ਜੀ ਖਾਲਸਾ, ਵਾਹਿਗੁਰੂ ਫਤਿਹ ਜੀ। ਐਸਾ ਕਰਨ ਲੱਗੇ ਸਟਾਰਟ। ਚੱਲ ਬਈ, ਰੈਡੀ, ਥੱਲੇ। ਗਰਾਊਂਡ ਦਿੱਤਾ ਬਾਹ ਮਾਰ ਕੇ, ਠੀਕ ਆ। ਕੱਲ ਹੀ ਵਾਹਿਆ ਇਹ ਦੋ ਕਰੀ। ਚਲੋ ਬਈ, 30 ਦਾ ਗਿਣ ਕੇ, ਟਕਾ ਕੇ, ਟਕਾ ਕੇ, ਟਕਾ ਕੇ। ਹਾਂ ਹਾਂ, ਲਾਈਨ ਚ, ਲਾਈਨ ਚ, ਬਾਹਲਾ ਮੂਹਰੇ ਪਿੱਛੇ ਹੋਣ ਦੀਆਂ ਕਰਿਆ ਕਰੋ, ਠੀਕ ਆ। ਇੱਧਰ ਮੂੰਹ ਕਰੋ ਬਈ, ਇੱਧਰ ਮੂੰਹ ਕਰੋ, ਖੜੇ ਹੋ ਕੇ। ਸਪ੍ਰਿੰਟ, ਗੋ! ਖਿੱਚ ਕੇ। ਸਵੇਰ ਦੇ ਵਿਹਲੇ ਹੀ ਆਪਾਂ। 20, ਥੱਲੇ। 10, ਟਕਾ ਕੇ। ਰੈਡੀ, ਗੋ। ਹੱਥ ਲਾ ਲਓ ਜਿਹਤੋਂ ਨਹੀਂ ਲੱਗਦੇ। ਤੁਰ ਕੇ। ਹੱਥ ਲਾ ਲਓ ਜਿਹਤੋਂ ਨਹੀਂ ਲੱਗਦੇ। 15, ਗੋ। ਜਿਹਤੋਂ ਲੱਗਦੇ ਆ ਉਹ ਦੂਜੇ ਲੋਟ ਲਾ ਲਓ, ਜਿਹਤੋਂ ਨਹੀਂ ਲੱਗਦੇ ਉਹ ਹੱਥ ਲਾ ਲਓ। ਸਮਾਰ ਕੇ, ਸਮਾਰ ਕੇ ਮਾਰੋ, ਜ਼ੋਰ ਮਾਰੋ। Good good. ਚਲੋ running ਕਰਕੇ, ਗੋ। running ਕਰਕੇ, ਤੁਰ ਕੇ ਨਹੀਂ। ਸਵੇਰ ਦੇ ਆਪਾਂ ਵਿਹਲੇ ਹੀ ਆ, ਅੱਜ ਛੁੱਟੀ ਵੀ ਸੀ ਸਵੇਰੇ। 20, ਗੁੱਡ ਗੁੱਡ ਗੁੱਡ। ਆਪੋ ਆਪਣੀ ਗਿਣਤੀ ਕਰੀ ਦੀ ਆ। ਖੜੇ ਹੋ ਜਾਓ। ਬੈਕ, 10 ਤੇ ਬੈਕ, ਬੈਕ। ਭਾਈ ਸਾਹਿਬ ਸੁਣੋ। ਚਲੋ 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 ਚਲੋ। Good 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 good. Relax, relax. Line 'ਚ ਰਿਹਾ ਕਰੋ, ਅੱਗੇ ਪਿੱਛੇ ਨਾ ਕਰਿਆ ਕਰੋ। ਇੱਥੇ ਕਿਹੜਾ ਆਪਣਾ। ਚਲੋ ਬਈ, ਰੈਡੀ, 20, ਖਿੱਚ ਕੇ। ਜਿਹਤੋਂ ਨਹੀਂ ਲੱਗਦੇ ਇੱਧਰ ਹੋ ਜਾਓ ਯਾਰ ਤੁਸੀਂ। ਤੂੰ ਆ ਇੱਧਰ ਆ ਮੁੱਟ, ਇੱਧਰ ਆ ਜਾਓ, ਇੱਧਰਲੇ ਪਾਸੇ ਹੋ ਜਾਓ ਤੁਸੀਂ। ਇੱਧਰ ਹੋ ਜਾਓ ਭਾਈ। ਸੁਣ ਗਿਆ ਕਿ ਨਹੀਂ ਸੁਣ ਗਿਆ? ਅਜੇ ਲੱਗਣ ਹੀ ਨਹੀਂ ਲੱਗਿਆ ਆਪਾਂ, ਪਤਾ ਨਹੀਂ ਸਾਲ ਕਿਤੇ ਲਾਉਣ ਲੱਗਣਾ, ਕਦੋਂ ਲੱਗਣ ਲੱਗਣਾ ਸਾਤੋਂ। ਅਪ, ਖਿੱਚ ਕੇ, ਗੋ। ਲਾਓ ਆਪਦੇ 25 ਗੇੜੇ ਇੱਧਰਲੇ ਪਾਸੇ। 15 15, ਇੱਕ 10 ਦਾ, ਇੱਕ 15 ਦਾ, ਇੱਕ 10 ਦਾ, ਇੱਕ 15। ਚਲੋ ਥੱਲੇ ਲਾਈਨ ਬਣਾ ਲਾ। ਚਲੋ ਗੋ, 15 ਦਾ, ਖਿੱਚ ਕੇ, ਤੇਜ਼ ਹੋ, ਤੇਜ਼ ਆ।
ਗੁੱਡ। ਹੱਥ ਲਾ ਕੇ 15, ਗੋ। ਉੱਥੇ ਲੰਬੀ ਮਾਰਨੀ ਆ, ਲੰਬੀ ਮੂਹਰ ਨੂੰ, ਮੂਹਰ ਨੂੰ ਲੰਬੀ ਛਾਲ ਮਾਰਨੀ, ਉੱਥੇ ਨਹੀਂ ਛੱਪੇ ਮਾਰਨੇ। ਆਹ ਚੀਜ਼, ਆਹ ਚੀਜ਼, ਆਹ ਚੀਜ਼ ਕਰਨੀ ਐ ਐ। ਕਈ ਉੱਥੇ ਹੀ ਬੁੜਕੀ ਜਾਂਦੇ ਐ, ਚਾਚਾ ਤੇ ਟਰੁੱਥ ਤੁਸੀਂ ਦੋਨੇ ਉੱਥੇ ਹੀ ਬੁੜਕੀ ਜਾਂਦੇ, ਨਾ ਬਾਂਹ ਸਿੱਧੀ ਕਰਦੇ ਹੋ ਨਾ ਲੱਤਾਂ ਸਿੱਧੀਆਂ ਕਰਦੇ ਹੋ। ਡੱਡੂ ਵਾਂਗੂ ਮਾਰਨੀ ਲੱਤਾਂ, ਲੱਤਾਂ ਨਾਲ ਡਾਈ ਮੂਹਰ ਨੂੰ। ਚਲੋ ਅੱਪ, ਇੱਧਰ ਮੂੰਹ ਕਰੋ, ਗੋ। ਰਿਲੈਕਸ। ਇਹੀ ਹੱਥ ਲਾ ਕੇ 15, ਗੋ। ਹਾਂ ਥੱਲੇ, ਹਾਂ ਹਾਂ, ਪੈਰ ਖੋਲ ਕੇ ਰੱਖੋ ਥੋੜੀ ਜਿਹਾ, ਤੂੰ ਲੱਤਾਂ ਖੋਲ ਕੇ ਪੈਰ, ਹਾਂ ਪੈਰ ਖੋਲ ਕੇ ਰੱਖੀ ਦੇ ਆ। ਗੁੱਡ। ਗੋ। 30, ਗੋ। ਹਾਂ ਹਾਂ, ਲੱਤਾਂ ਨਾਲ, ਲੱਤਾਂ ਨਾਲ ਜੰਪ ਮੂਹਰ ਨੂੰ। ਹਾਂ ਗੁੱਡ, ਹਾਂ ਸਹੀ ਆ, ਸਹੀ ਆ, ਸਹੀ ਆ, ਗੁੱਡ ਗੁੱਡ। 30 ਪੂਰੇ ਕਰਨੇ ਆ। ਰਿਲੈਕਸ, ਇੱਥੇ ਰਿਲੈਕਸ ਹੋ ਜਾਓ, ਖੜ ਜਾਓ। ਬੀ ਟੀਮ ਬੀ ਉਧਰ ਹੋ ਜਾਓ ਯਾਰ, ਖੜ ਜਾਓ ਉੱਥੇ। ਕਹਿ ਤਾਂ ਦਿੱਤਾ, ਹੁਣ ਸੁਣਿਆ ਨਹੀਂ ਤੁਹਾਨੂੰ? ਆਖਿਆ ਅੱਖਾਂ ਤੇ ਦਿਮਾਗ ਕੰਨ ਖੁੱਲੇ ਰੱਖੋ ਆਪਦੇ। ਹੁਣ ਰੋਜ਼ ਹੀ ਰੋਜ਼ ਹੀ ਉਹੀ ਚੀਜ਼, ਰੋਜ਼ ਹੀ ਉਹੀ ਚੀਜ਼। ਉਹ ਦੂਜਾ ਕਹਿੰਦਾ ਪੌਣੀ ਕੈਗਰੀ ਲਾਵਾਂ ਜੀ ਮੈਂ। ਲੈ ਹੁਣ ਰੋਜ਼ ਹੀ ਦੱਸਾਂ ਮੈਂ ਕੈਗਰੀ ਲਾਉਣੀ ਆ? ਬੁਰਕੀ ਤਾਂ ਕੰਨ 'ਚ ਪਈ ਨਹੀਂ ਕਦੇ, ਰੋਟੀ ਖਾਂਦੇ ਵੀ ਬੁਰਕੀ ਕੰਨ 'ਚ ਪੈ ਗਈ, ਪਈ ਆ ਕੰਨ 'ਚ ਬੁਰਕੀ ਕਦੇ? ਆ ਜਦੋਂ ਐਕਸਰਸਾਈਜ਼ ਕਰਦੇ ਉਹ ਨਹੀਂ ਸਾਨੂੰ ਕਰਨੀ ਆਉਂਦੀ, ਹੋਰ ਸਾਨੂੰ ਸਾਰਾ ਕੁਝ ਆਉਂਦਾ ਕਰਨਾ। ਚਲੋ 20 ਖਿੱਚ ਕੇ, ਗੁੱਡ ਗੁੱਡ ਗੁੱਡ। ਤਾਹਾਂ ਨੂੰ ਨਹੀਂ ਜੰਪਣਾ, ਮੂਹਰ ਨੂੰ ਵਾਧਾ, ਮੂਹਰ ਨੂੰ। ਗੋ, ਸਪ੍ਰਿੰਟ ਸਿੱਧੀ, ਗੋ। 10, ਗੋ। ਰਿਲੈਕਸ, ਵਾਪਸ ਤੁਰ ਕੇ। ਐਕਸਰਸਾਈਜ਼ ਤੋਂ ਪਹਿਲਾਂ ਦੁਪਹਿਰੇ ਘੱਟ ਖਾਓ, ਬਹੁਤ ਲਾਈਟ, ਬਹੁਤ ਲਾਈਟ, ਬਈ ਹੱਥ ਨੇ ਐਕਸਰਸਾਈਜ਼ ਕਰਨੀ ਆ। ਇਹ ਨਹੀਂ ਗੱਲ ਵੀ ਭਰ ਕੇ ਉਹ ਉਲਟੀ ਜਾਂਦਾ ਹੁਣ ਹੈ, ਮਤਲਬ ਕਿ ਕਿਵੇਂ ਐਕਸਰਸਾਈਜ਼ ਹੋ ਜੂਗੀ ਖਾਣਾ ਖਾਧੇ ਤੇ? ਪੇਟ ਖਾਲੀ ਤੇ ਸਾਫ਼। ਪਹਿਲਾਂ ਟਾਇਲਟ ਜਾਓ ਸਵੇਰੇ ਵੀ ਹੈ, ਸ਼ਾਮ ਨੂੰ ਵੀ ਟਾਇਲਟ ਜਾਓ, ਆਊਗੀ ਟਾਇਲਟ ਹੈ। ਟਾਇਲਟ ਜਾਣਾ ਨਹੀਂ, ਕਈ ਉਵੇਂ ਹੀ ਦਗੜੂ ਹੁਣ ਉਲਟੀਆਂ ਕਰੀ ਜਾਂਦਾ, ਦੱਸ ਲੈ ਕਿ ਕਿਵੇਂ ਹੋਰ ਬਿਮਾਰੀ ਲੱਗ ਜੂ ਕੋਈ। ਰੈਡੀ, 20, 10, ਖਿੱਚ ਕੇ। Good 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 good. ਦੇਖ ਕੇ ਮੂਹਰੇ ਮੂਹਰੇ ਟੱਕਰ ਨਾ ਮਾਰਿਓ। ਪਾਸ। running. ਚਲੋ ਚਲੋ, ਤੁਰ ਤੁਰ ਕੇ ਤੁਸੀਂ। 10 10। ਹੁਣ ਅਸਲੀ ਤਾਂ ਇੱਥੇ ਬਣਨੀ ਹੈ ਗੱਲ ਆ, ਗੋਡੇ ਗੋਡੇ ਪੈਰ ਜਾਂਦਾ ਵਿੱਚ। ਪਾਸ ਤੁਰ ਕੇ। ਬਾਕੀ ਟੀਕੇ ਟੂਕੇ ਵਾਲੇ ਚੀਜ਼ਾਂ ਤੋਂ ਬਚੋ, ਇਹ ਭਸਮਾਂ ਭੁਸਮਾਂ ਵਾਲੇ ਚੱਕਰਾਂ ਚੋਂ ਨਿਕਲੋ, ਸਮਝ ਗਏ? ਜੇ ਨਹੀਂ ਚੰਗੇ ਕੋਚ ਕੋਲ ਜਾਣਾ, ਕਿਸੇ ਚੰਗੇ ਚੰਗੇ ਦੀ ਇੰਟਰਵਿਊ ਦੇਖ ਲਓ, ਉਹ ਤੋਂ ਹੀ ਸਿੱਖ ਜਾਂਦਾ ਜਿਹਨੇ ਸਿੱਖਣਾ, ਠੀਕ ਹੈ ਨਾ? ਜੇ ਹੁਣ ਕਹੋਗੇ ਸੋਨਾ ਭਸਮ, ਚਾਂਦੀ ਭਸਮ, ਫਲਾਨੀ ਭਸਮ, ਫੇਰ ਤਾਂ ਬੜੇ ਬੈਠੇ। ਉਹ ਦੇਖਿਆ ਨੀ ਤੁਸੀਂ, ਉਹ ਅੰਬਾਨੀਆਂ ਦਾ ਵਿਆਹ ਹੋਇਆ, ਉਹ ਦੁਨੀਆ ਭਰ ਦਾ ਪੈਸਾ ਉਹ ਬੰਦੇ ਕੋਲ, ਦੁਨੀਆ ਭਰ ਦਾ ਪੈਸਾ, ਪਰ ਉਹ ਡਾਕਟਰ ਜ਼ੋਰ ਲਾ ਹਟੇ। ਉਹ ਦੇਖਿਆ ਕਿਵੇਂ ਤੁਰਦਾ ਉਹ? ਐਂ ਤੁਰਦਾ ਐ, ਠੀਕ ਆ ਨਾ? ਦੇਖਿਆ ਹੀ ਆਪਾਂ ਸਾਰਿਆਂ ਨੇ। ਉਹ ਡਾਕਟਰ ਜ਼ਿਆਦਾ ਜ਼ੋਰ ਲਾ ਹਟੇ, ਉਹਦਾ ਸਰੀਰ ਨਹੀਂ ਲੋਟ ਹੋਇਆ ਉਹਨਾਂ ਤੋਂ, ਸਰਜਰੀਆਂ ਕਰ ਕਰ ਹੰਭ ਗਏ। ਉਹਦੇ ਜਿੰਨਾ ਦਾ ਪੈਸਾ ਹੈ ਨਹੀਂ ਆਪਣੇ ਕੋਲ ਕਿਸੇ ਕੋਲ ਬਈ। ਉਹ ਜੇ ਹੁਣ ਉਹਦਾ ਉਹ ਖਾ ਕੇ, ਡਾਕਟਰਾਂ ਦੀ ਰਾਏ ਲੈ ਕੇ, ਸਰਜਰੀਆਂ ਕਰਾ ਕੇ ਸਰੀਰ ਨਹੀਂ ਲੋਟ ਹੋਇਆ, ਉਹੇ ਜਿਹੇ ਦੇ ਉਹੋ ਜਿਹਾ ਪਿਆ, ਫਿਰ ਆਪਾਂ ਨੂੰ ਸਿਹਤ ਤਾਂ ਹੀ ਮਿਲਦੀ ਹੈ ਬਈ, ਠੀਕ ਹੈ ਨਾ? ਆਪਾਂ ਤਾਂ ਆਟੇ 'ਚ ਨੂਣ ਵੀ ਹੈ ਨਹੀਂ, ਸਮਝ ਗਏ? ਇਹ ਤਾਂ ਤਪੱਸਿਆ ਕਰੋ, ਮਹਾਰਾਜ ਆਪੇ ਫਲ ਲਾਊ। ਬਸ ਮਿਹਨਤ ਕਰੋ, ਮਾੜਾ ਨਾ ਸੋਚੋ, ਮਾੜਾ ਨਾ ਕਰੋ, ਚੰਗਾ ਕਰੋ, ਝੂਠ ਨਾ ਬੋਲੋ, ਬਸ ਆਹ ਦੋ ਚਾਰ ਗੱਲਾਂ ਨੇ। ਚਲੋ ਰੈਡੀ। 15 10। ਕੰਨ ਖੁੱਲੇ ਰੱਖਿਆ ਕਰੋ, ਗੱਲਾਂ ਵੀ ਸੁਣੋ, ਕੰਨ ਖੁੱਲੇ, ਅੱਖਾਂ ਵੀ ਖੁੱਲੀਆਂ। ਦੇਖ ਕੇ ਮੂਹਰੇ ਪਾਸ ਕਰ ਜੋ ਤੁਸੀਂ ਉੱਧਰ, ਤੁਸੀਂ ਉੱਧਰ। ਗੋ। ਖਿੱਚ ਕੇ ਟੱਚ ਕਰੋ ਮੂਹਰੇ, ਸਟੈਪ ਪੱਟ ਕੇ ਮੂਹਰੇ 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 ਸਟੈਪ ਪੱਟ ਕੇ, ਸੁਣ ਕੇ ਮੂਹਰੇ ਸਟੈਪ ਪੱਟਣਾ ਮੂਹਰੇ। ਹਾਂ ਹਾਂ, ਮੂਹਰੇ ਸਟੈਪ ਪੱਟੋ। ਅਰੇ ਹਾਂ ਹਾਂ, ਚਲੋ ਦੂਜਾ ਪੈਰ ਮੂਹਰੇ ਕਰੋ।
ਚਲੋ ਰਿਲੈਕਸ ਕਰੋ। ਆਲੇ ਦੁਆਲੇ ਨੂੰ ਖੋਲੋ ਲੱਤਾਂ, ਹੱਥ ਲਾ ਕੇ ਖੋਲੋ, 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 ਖੋਲੋ। ਗੁੱਡ, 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 ਬਹੁਤ ਵਧੀਆ। ਖੋਲੋ, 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 ਦਰਦ ਹੋਣ ਦੋ। ਰਿਲੈਕਸ ਕਰੋ, ਰਿਲੈਕਸ ਕਰੋ। ਜਦੋਂ ਸਟ੍ਰੈਚ ਕਰਕੇ ਹਟਣਾ, ਲੱਤਾਂ ਇਦਾਂ ਕਰਕੇ, ਠੀਕ ਆ? ਇਹ ਜ਼ਰੂਰੀ ਆ। ਕਈ ਵਾਰੀ ਮਸਲ ਖਿੱਚ ਹੋਇਆ ਹੁੰਦਾ, ਉਹਦੀ ਜਗ੍ਹਾ ਥੋੜ੍ਹੇ ਹੋਰ ਸਪੇਸ ਤੇ ਚਲਾ ਜਾਂਦਾ। ਉਹ ਜੇ ਉੱਥੇ ਜਦੀ ਸਪ੍ਰਿੰਟ ਲਾ ਦੋ, ਕੋਈ ਪ੍ਰੋਬਲਮ ਆ ਜੂ ਕੋਈ। ਚੱਲ ਵੀ ਤੂੰ ਵੀ ਚੱਲ, ਚੱਲ ਚੱਲ, ਮੈਂ ਤਾਂ ਤੇਰੇ ਰੱਖੇ ਹੀ ਤੇਰੇ ਵੱਲ। ਕਿੱਕੇ ਕਿੱਕੇ ਆ ਕਿੱਕੇ, ਅਰੇ ਅਰੇ ਆ ਗਿਆ ਵੀ ਕਿੱਕਾ। ਚੱਲ ਚੱਲ, ਬਹਿ ਜਾ ਇੱਥੇ। 15, ਖਿੱਚ ਕੇ, ਖਿੱਚ ਕੇ, ਖਿੱਚ ਕੇ, ਖਿੱਚ ਕੇ, ਰਿਲੈਕਸ, ਵਾਪਸ। 10, ਇਹਨੂੰ ਬੰਨ ਯਾਰ, ਟਰੁੱਥ ਬੰਨ ਕੇ ਇਹਨੂੰ ਹੈਲਪ ਕਰੂਗੀ। ਚਲੋ ਦੂਜਾ ਉਧਰ ਮੂੰਹ। 8, ਗੋ। ਐਤਕੀਂ ਆਪਾਂ ਜਿਹੜਾ ਜ਼ਿਲ੍ਹਿਆਂ ਦੇ ਆਪਾਂ ਖੇਡ ਕੇ ਆਏ ਜ਼ੋਨ, ਤੁਸੀਂ ਅੱਗੇ ਕਿਹੜੀ ਕਿਹੜੀ ਟੀਮ ਵਾਲੀ ਆਪਣੀ ਫਸਟ ਆਈ ਆ?
19 ਜੀ।
90, ਹੋਰ?
ਹਾਂਜੀ। 79 ਸੈਕਿੰਡ।
17 ਸੈਕਿੰਡ, ਵੈਰੀ ਗੁੱਡ। ਸਾਡੇ ਬੱਚਿਆਂ ਦਾ ਬਹੁਤ ਵਧੀਆ ਪ੍ਰਦਰਸ਼ਨ ਸੀ। ਤੇ ਹੁਣ ਗਾਹਾਂ ਇਹ ਜ਼ਿਲ੍ਹਾ ਖੇਲਣਾ, ਗਾਹਾਂ ਜ਼ਿਲ੍ਹਾ ਖੇਲਣ ਜਾਣਗੇ। ਚਲੋ ਵੀ ਰੈਡੀ। 10, ਖਿੱਚ ਕੇ, ਖਿੱਚ ਕੇ ਪੁੱਤ। ਹਾਂ ਹਾਂ, ਗੁੱਡ ਗੁੱਡ ਗੁੱਡ। ਚਲੋ ਵਾਪਸ। ਰਲ ਜੇ ਕਿਵੇਂ ਗਏ ਤੁਸੀਂ ਹੈਂ? 10, ਗੋ। ਖਿੱਚ ਕੇ, ਉਧਰ ਮੂੰਹ। 5, 1, 2, 3, 4, 5, ਰਿਲੈਕਸ। 10, ਗੋ। Good Khan, good Khan. Relax. ਗਿਣਿਆ ਕਰੋ ਪੁੱਤ, ਗਿਣਿਆ ਕਰੋ ਗਿਣਤੀ। ਵਾਪਸ। ਗਿਣਤੀ ਕਰਿਆ ਕਰੋ, ਗਿਣਤੀ ਨਹੀਂ ਕਰਦੇ ਕਈ।
ਟਰੈਕਟਰ ਦਾ ਅੱਜ ਹੋਰ ਹੀ ਕੁਝ ਹੋ ਗਿਆ ਸੀ, ਬਚ ਗਿਆ ਮਹਾਰਾਜ ਨੇ। ਬੈਕ ਲਾਉਣੀ ਸਪ੍ਰਿੰਟ, ਰੈਡੀ ਗੋ। ਖਿੱਚ ਕੇ, ਰਿਲੈਕਸ। ਫਰੰਟ ਦੇ running, ਮੱਠੀ ਮੱਠੀ, ਬੈਕ ਗੋ। ਵਿੱਚ ਨਹੀਂ ਵੱਜਣਾ, ਗੋ ਗੋ, ਖਿੱਚ ਕੇ, ਖਿੱਚ ਕੇ, ਰਿਲੈਕਸ। ਫਰੰਟ ਦੇ ਮੱਠੀ ਮੱਠੀ, Good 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 good, relax. Back go, ਖਿੱਚ ਕੇ, ਖਿੱਚ ਕੇ, ਖਿੱਚ ਕੇ, ਖਿੱਚ ਕੇ, ਰਿਲੈਕਸ। ਫਰੰਟ ਦੇ ਗੋ ਗੋ, ਖਿੱਚ ਕੇ, ਰਿਲੈਕਸ ਰਿਲੈਕਸ, ਗੋ, ਰਿਲੈਕਸ, ਗੋ। ਖਿੱਚ ਕੇ, ਖਿੱਚ ਕੇ, ਖਿੱਚ ਕੇ, ਖਿੱਚ ਕੇ, ਖਿੱਚ ਕੇ, ਖਿੱਚ ਕੇ, ਟਰਨ। ਰੈਡੀ ਗੋ। ਖਿੱਚ ਕੇ, ਖਿੱਚ ਕੇ, ਖਿੱਚ ਕੇ, ਗੋ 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 ਗੋ, ਟਰਨ। ਗੁੱਡ ਗੁੱਡ, ਬਹੁਤ ਵਧੀਆ। ਬਾਇਆ ਹੋਇਆ ਸੀ ਤਿੰਨ ਗਿਰੀ ਆ, ਦੇਖ ਲਾ, ਐਂ ਲੱਗਦਾ ਜਿਵੇਂ ਸੁਹਾਗਾ ਮਾਰਿਆ ਹੁੰਦਾ। ਲੈ ਪਤਾ ਲੱਗਦਾ ਫਿਰ ਸਕਿੰਟ ਦੋ ਹੋਏ। ਹਾਂ, 20 ਡੱਡੂ ਹੜੱਪੇ, ਗੋ। ਹੱਥ ਨਹੀਂ ਲਾਉਣੇ, ਹੱਥ ਨਹੀਂ ਲਾਉਣੇ। ਹਾਂ ਹਾਂ, ਚਲੋ ਚਲੋ ਚਲੋ, ਟਕਾ ਕੇ, ਟਕਾ ਕੇ, ਟਕਾ ਕੇ, ਮੂਹਰੇ ਪਿੱਛੇ ਦਾ ਨਹੀਂ ਕਰੀਦਾ, ਟਕਾ ਕੇ। ਹਾਂ, ਜਿੰਨੀ ਟਕਾ ਕੇ ਲੱਗੇ ਉਨੀ ਸਹੀ ਆ। ਜਿੰਨੀ ਜਿੰਨੀ ਸਲੋ ਹੌਲੀ ਲਾਉਂਗੇ ਨਾ ਐਕਸਰਸਾਈਜ਼, ਐਕਸਰਸਾਈਜ਼ ਉਨੀ ਸਹੀ ਲੱਗਣੀ ਆ। ਜਿੰਨੀ ਕਾਹਲੀ ਕਰੋਗੇ ਉਨੀ ਗਲਤ ਲੱਗੂ। ਚਲੋ ਵਾਪਸ 10, ਜਿੰਨੀ ਟਿਕਾ ਕੇ ਲਾਓਗੇ, ਜਿੰਨੀ ਟਿਕਾ ਕੇ ਲਾਓਗੇ, ਉਨੀ ਮਸਲ ਦਾ ਜ਼ੋਰ ਪਊਗਾ, ਜਿੰਨਾ ਸਲੋ ਲਾਓਗੇ। ਠੀਕ ਆ, ਚਲੋ ਵਾਪਸ, ਰਿਲੈਕਸ। ਜਿੰਨੀ ਕਾਹਲੀ ਕਰੋਗੇ ਉਨੀ ਮਸਲ ਤੇ ਟਾਈਮ ਹੀ ਨਹੀਂ ਲੱਗਣਾ, ਉਹਨੇ ਮਾੜਾ ਜਿਹਾ ਜ਼ੋਰ ਲਾ ਕੇ ਹਟ ਜਾਣਾ ਉਹਦਾ। ਚਲੋ 20, ਹਾਂ ਟਿਕਾ ਕੇ, ਜਮਾ ਟਿਕਾ ਕੇ, ਧਿਆਨ ਲੈ ਕੇ ਜਾਣਾ, ਦਿਮਾਗ ਲੈ ਕੇ ਜਾਣਾ ਮਸਲ 'ਚ ਵੀ ਕਿੱਥੇ ਜ਼ੋਰ ਪੈਂਦਾ। ਤੁਸੀਂ ਤਾਂ ਉਹੀ ਬਹੁਤ ਤੇ ਸਲੋ ਹੋ ਤਿੰਨੇ, ਤੂੰ ਆਪਾਂ ਤਾਂ ਤੇਜ਼ ਹੋਵੋ। ਚਲੋ ਵਾਪਸ ਤੁਸੀਂ ਉਧਰ ਨੂੰ, ਤੁਸੀਂ ਤਿੰਨੇ ਚਲੋ ਥੱਲੇ, ਚਲੋ ਤੇਜ਼ ਫੁੱਲ, ਚਲੋ ਉਹ ਖਿੱਚ ਕੇ, ਖਿੱਚ ਕੇ, ਚਲੋ ਵਾਪਸ। 15। ਆਪਣੇ ਕੋਲ ਖਿੱਚ ਖਿੱਚ ਵਾਲਾ ਕੰਮ ਨਹੀਂ ਹੈਂ, ਜੇ ਕਰਨੀ ਆ ਤਾਂ Hard work. ਰਿਲੈਕਸ। ਹੁਣ ਮੈਂ ਇਹਨਾਂ ਦੇ ਸਟਾਰਟ ਵੀ ਦਵਾ ਦਿੰਦਾ, ਪਰ ਲੋੜ ਹੀ ਨਹੀਂ। ਚਲੋ ਵਾਪਸ। ਸਟਾਰਟ ਵਾਲਾ ਵੀ ਕੰਮ ਮੈਨੂੰ ਤਾਂ ਉਹੀ ਲੱਗਦਾ ਉਹ ਠੀਕ ਨਹੀਂ। ਥੱਲੇ 10 ਟਿਕਾ ਕੇ, ਗੁੱਡ ਗੁੱਡ ਗੁੱਡ, ਵਾਪਸ ਤੁਰ ਕੇ 10 ਟਿਕਾ ਕੇ, ਵਾਪਸ 10 ਟਿਕਾ ਕੇ, ਗੋ। ਵਾਪਸ 20, ਗੋ। ਇੱਕ ਰਹਿੰਦਾ, ਇੱਕ ਰਹਿੰਦਾ, ਗੋ, ਵਾਪਸ। 10। ਸੋਨਾ ਬਣ ਜਾਓਗੇ ਸੋਨਾ। ਤਰੱਕੀ ਦਾ ਇੱਕੋ ਇੱਕ ਰਾਹ, ਸਖਤ ਮਿਹਨਤ। ਖਿੱਚ ਕੇ ਗੋ, ਰਿਲੈਕਸ। 10 ਮੀਟਰ ਗੋ, ਰਿਲੈਕਸ। ਕੰਮ ਦੋ ਹੋ ਗਏ, ਨਾਲੇ ਤਾਂ ਡਲੀਆਂ ਡਲੀਆਂ ਫੁੱਟ ਗਈਆਂ, ਡਲੀਆਂ ਸਾਰੀਆਂ ਟੁੱਟ ਗਈਆਂ। ਖਿੱਚ ਕੇ ਗੋ, ਧਰ ਨੂੰ, ਧਰ ਨੂੰ, ਗੋ ਬਨੇ, ਰਿਲੈਕਸ, ਰੈਡੀ ਗੋ। ਖਿੱਚ ਕੇ, ਓ ਖਿੱਚ ਕੇ ਟਿੱਡੀ, ਓ ਬੱਲੇ ਤੇਰੇ, ਰਿਲੈਕਸ।